ਅਮਰੀਕਾ ਵੱਲੋਂ ਭਾਰਤ ਦੇ ਨਿਰਯਾਤ ਤੇ ਪੰਜਾਹ ਫੀਸਦੀ ਟੈਰਿਫ ਲਗਾਉਣ ਦੇ ਫੈਸਲੇ ਨੇ ਪੰਜਾਬ ਦੇ ਉਦਯੋਗਿਕ ਖੇਤਰ ਲਈ ਸੰਕਟ ਖੜ੍ਹਾ ਕਰ ਦਿੱਤਾ ਹੈ। ਮੀਡੀਆ ਰਿਪੋਰਟਾਂ ਅਨੁਸਾਰ ਸੂਬੇ ਦੇ ਆਟੋ ਪਾਰਟਸ, ਬਾਸਮਤੀ ਚਾਵਲ, ਹੈਂਡ ਟੂਲ ਤੇ ਚਮੜਾ ਉਦਯੋਗ ਦੇ ਨਾਲ ਜੁੜੇ ਨੁਕਸਾਨ ਐਕਸਪੋਰਟਰਾਂ ਨੂੰ ਸਭ ਤੋਂ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਅਮਰੀਕਾ ਵੱਲੋਂ ਪੰਜਾਹ ਫੀਸਦੀ ਟੈਰਿਫ ਲਗਾਉਣ ਤੋਂ ਬਾਅਦ ਇਹਨਾਂ ਉਦਯੋਗਿਕ ਖੇਤਰਾਂ ਦੇ ਵਪਾਰ 'ਚ ਕਮੀ ਆ ਸਕਦੀ ਹੈ। ਅਮਰੀਕਾ ਵੱਲੋਂ ਭਾਰਤ ਤੇ ਇਸ ਟੈਰਿਫ ਫੈਸਲੇ ਤੋਂ ਬਾਅਦ ਚੀਨ ਦੇ ਆਟੋ ਪਾਰਟਸ ਤੇ ਟੂਲਸ, ਪਾਕਿਸਤਾਨ ਦੇ ਬਾਸਮਤੀ, ਬੰਗਲਾਦੇਸ਼ ਤੇ ਵੀਅਤਨਾਮ ਦੇ ਕੱਪੜੇ ਉਦਯੋਗ ਨੂੰ ਲਾਭ ਹੋ ਸਕਦਾ ਹੈ। ਉੱਥੇ ਹੀ ਇਹ ਭਾਰਤੀ ਐਕਸਪੋਰਟ ਲਈ ਆਰਥਿਕ ਰੂਪ 'ਚ ਅਨੁਕੂਲ ਨਹੀਂ ਰਹੇਗਾ। ਚੀਨ ਕੋਲ ਕੱਚਾ ਮਾਲ ਸਸਤਾ ਹੋਣ ਕਾਰਨ ਉਹ ਪਹਿਲਾਂ ਹੀ ਲਾਗਤ 'ਚ ਭਾਰਤ ਤੋਂ ਅੱਗੇ ਹੈ। ਪੰਜਾਬ ਤੋਂ ਅਮਰੀਕਾ ਨਿਰਯਾਤ ਹੋਣ ਵਾਲਾ ਬਾਸਮਤੀ ਚਾਵਲ ਇੱਕ ਮੁੱਖ ਉਤਪਾਦ ਹੈ। ਪਾਕਿਸਤਾਨ ਤੇ ਕੇਵਲ ਬਾਰਾਂ ਪ੍ਰਤੀਸ਼ਤ ਟੈਰਿਫ ਹੋਣ ਕਾਰਨ ਉਸ ਨੂੰ ਲਾਭ ਹੋਵੇਗਾ ਤੇ ਪੰਜਾਬ ਦੇ ਐਕਸਪੋਰਟਰ ਨੁਕਸਾਨ 'ਚ ਰਹਿਣਗੇ। ਇਸ ਨਾਲ ਪਾਕਿਸਤਾਨ ਦੇ ਬਾਸਮਤੀ ਬਾਜ਼ਾਰ ਨੂੰ ਸਿੱਧਾ ਫਾਇਦਾ ਹੋ ਸਕਦਾ ਹੈ, ਜਦਕਿ ਪੰਜਾਬ ਹਰਿਆਣਾ ਦੇ ਐਕਸਪੋਰਟਰਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਦੋ ਹਜ਼ਾਰ ਚੌਵੀ ਪੱਚੀ 'ਚ ਭਾਰਤ ਤੋਂ ਅਮਰੀਕਾ ਨਿਰਯਾਤ ਹੋਣ ਵਾਲਾ ਬਾਸਮਤੀ ਲਗਭਗ ਦੋ ਪੁਆਇੰਟ ਚੁਹੱਤਰ ਲੱਖ ਮੈਟ੍ਰਿਕ ਟਨ ਸੀ, ਜਿਸ ਦੀ ਕੀਮਤ ਲਗਭਗ ਅਠਾਈ ਸੌ ਉਣੰਜਾ ਕਰੋੜ ਰੁਪਏ ਸੀ। ਉੱਥੇ ਹੀ ਗੈਰ ਬਾਸਮਤੀ ਚਾਵਲ ਦੀ ਨਿਰਯਾਤ ਇਕਾਹਠ ਹਜ਼ਾਰ ਤਿੰਨ ਸੌ ਇਕਤਾਲੀ ਮੈਟ੍ਰਿਕ ਟਨ ਅਤੇ ਇਸ ਦੀ ਕੀਮਤ ਚਾਰ ਸੌ ਬਾਹਠ ਪੁਆਇੰਟ ਪੰਜ ਕਰੋੜ ਰੁਪਏ ਸੀ। ਹੁਣ ਟੈਰਿਫ 'ਚ ਵਾਧੇ ਤੋਂ ਬਾਅਦ ਚਾਵਲ ਬਾਜ਼ਾਰ ਤੇ ਵੀ ਸੰਕਟ ਆ ਸਕਦਾ। ਸਰਹੱਦੀ ਸੂਬਾ ਹੋਣ ਕਾਰਨ ਪੰਜਾਬ ਨੂੰ ਪਹਿਲਾਂ ਹੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਹੀ ਭੂਗੋਲਿਕ ਸਥਿਤੀ ਕਾਰਨ ਵੀ ਪੰਜਾਬ ਨੂੰ ਬੰਦਰਗਾਹਾਂ ਤੱਕ ਸਮਾਨ ਪਹੁੰਚਾਉਣ ਲਈ ਭਾਰੀ ਰਕਮ ਤੇ ਟੈਕਸ ਦਾ ਸਾਹਮਣਾ ਕਰਨਾ ਪੈਂਦਾ। ਸੂਬੇ ਦੀ ਉਦਯੋਗਿਕ ਖੇਤਰ 'ਚ ਯੋਗਦਾਨ ਜ਼ਿਆਦਾਤਰ ਘਰੇਲੂ ਉਤਪਾਦਾਂ ਤੋਂ ਹੀ ਮਿਲਦਾ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਉਦਯੋਗ ਕ੍ਰਾਂਤੀ ਤਹਿਤ ਕਾਰੋਬਾਰ ਨੂੰ ਵਧਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਦਾ ਲਾਭ ਅਜੇ ਤੱਕ ਮੁੱਖ ਤੌਰ ਤੇ ਸਿਰਫ ਘਰੇਲੂ ਮਾਰਕੀਟ ਨੂੰ ਮਿਲੇਗਾ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਕੁਮਾਰ ਮਿੱਤਲ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਖੁੱਲ੍ਹਾ ਪੱਤਰ ਲਿਖਿਆ, ਜਿਸ 'ਚ ਉਹਨਾਂ ਨੇ ਪੰਜਾਹ ਪ੍ਰਤੀਸ਼ਤ ਟੈਰਿਫ ਨੂੰ ਨਿਰਾਸ਼ਾ ਵਾਲਾ ਕਦਮ ਕਰਾਰ ਦਿੱਤਾ ਹੈ। ਉਹਨਾਂ ਸਵਾਲ ਕੀਤਾ ਹੈ ਕਿ ਕੀ ਇੱਕ ਦੇਸ਼ ਭਾਰਤ ਤੇ ਰੂਸ ਨਾਲ ਵਪਾਰ ਨਾ ਕਰਨ ਦਾ ਦਬਾਅ ਬਣਾਵੇ, ਜਦਕਿ ਖੁਦ ਰੂਸ ਤੋਂ ਯੂਰੇਨੀਅਮ ਤੇ ਪੈਲਾਡੀਅਮ ਦੀ ਆਮਦ ਕਰ ਰਿਹਾ ਹੋਵੇ।